ਬਹੁਤ ਆਇਆ, ਆਪਾਂ ਨਹੀਂ ਕਹਿੰਦੇ ਰਾਸ਼ਨ ਆਪ ਹੀ ਆਇਆ ਘਰਾਂ 'ਚ।
ਕਈ ਕਈ ਲੋਕ ਤਾਂ ਕਈ ਲੋਕਾਂ ਨੇ ਦੋ ਦੋ ਸਾਲ ਦਾ ਇੱਕਠਾ ਵੀ ਕਰ ਲਿਆ, ਲਾਲਚ ਕਰ ਰਹੇ ਆ।
ਹਾਂਜੀ ਹਾਂਜੀ ਕਰ ਲਿਆ ਵਾ, ਹਾਂਜੀ ਬਿਲਕੁਲ। ਪਰ ਕੀ ਕਰਨਾ, ਉਹ ਵੀ ਸਹੀ ਆ ਆਪਣੀ ਜਗ੍ਹਾ ਤੇ। ਕਣਕ ਦੀ ਕੋਈ ਹੈ ਨਹੀਂ ਮਿਹਨਤ ਵੀ ਕਿਸੇ ਨੂੰ ਵੀ ਕਿੱਥੋਂ ਪੈਸਾ ਆਉਣਾ, ਕਿੱਥੋਂ ਨਹੀਂ ਆਉਣਾ। ਚਾਰ ਦਿਨ ਪਾਣੀ ਆ ਤਾਂ ਸਭ ਨੇ ਆਉਣਾ ਵਾ, ਮੁੜ ਕੇ ਕਿਸੇ ਨੇ ਸਾਡੀ ਸਾਰ ਨਹੀਂ ਲੈਣੀ। ਸਾਨੂੰ ਗਾਂਹ ਦਾ ਸੋਚਣਾ ਪੈਂਦਾ ਵੀ ਗਾਂਹ ਹਾਂ ਕੀ ਵਰਤਣਾ ਵਾ, ਇਸ ਲਈ ਸਾਨੂੰ ਜਮ੍ਹਾਂ ਕਰਨਾ ਪੈਂਦਾ ਵਾ। ਕੋਈ ਚਾਹੁੰਦਾ ਕਿਸੇ ਤੋਂ ਕੋਈ ਮੰਗੇ? ਸਾਂ ਖੁਦ ਮਾਲਕ ਆਣਾ ਵੀ ਪੈਲੀ ਦੇ। ਅਸੀਂ ਤਾਂ ਆਪ ਚਾਹੁੰਦੇ ਕਿ ਰੱਬ ਸਾਨੂੰ ਵੀ ਇਹੋ ਜਿਹਾ ਬਣਾਵੇ ਕਿ ਇਹਨੂੰ ਦਾਨ ਕਰੀਏ। ਮੰਗਣ ਨੂੰ ਕਿਸੇ ਦਾ ਵੀਰੇ ਜੀ ਨਹੀਂ ਕਰਦਾ, ਪਰ ਕੀ ਕਰੀਏ, ਹੁਣ ਹਾਲਾਤ ਹੀ ਇਦਾਂ ਦੇ ਬਣੇ ਪਏ ਆ। ਸਾਡਾ ਵੀ ਕਿਹੜਾ ਜੀ ਕਰਦਾ ਇਹੋ ਜਿਹੇ 'ਚ, ਤੁਹਾਨੂੰ ਪਤਾ ਤੁਸੀਂ ਦਸ ਪੰਦਰਾਂ ਮਿੰਟ ਕੱਢੋਗੇ ਬਹੁਤ ਔਖੇ ਕੱਢਣੇ ਆ, ਤੇ ਅਸੀਂ ਇੱਥੇ ਜ਼ਿੰਦਗੀ ਕੱਢਣੀ ਆ।
ਬਿਲਕੁਲ ਔਖਾ ਜੀ, ਬਿਲਕੁਲ।
ਅਸੀਂ ਰਾਤ ਨੂੰ ਆ ਰਾਤ ਦਾ ਟਾਈਮ ਨਾ ਅੰਦਰ ਸੌਣ ਜੋਗੇ ਨਾ ਬਾਹਰ ਸੌਣ ਜੋਗੇ ਆ। ਕਈ ਵਾਰ ਰਾਤ ਜਾਗ ਕੇ ਕੱਟਦੇ ਆ। ਰਸੋਈ ਦੇਖੋ ਜਾ ਕੇ, ਕਾਫੀ ਢੇੜ ਆ ਗਈ ਆ ਵਿੱਚ, ਪਰ ਕਿੱਥੇ ਚਲ ਜਾਈਏ ਹੁਣ, ਬੱਚੇ ਨੇ ਗਾਵਾਂ ਮੱਝਾਂ ਨੇ, ਇੰਨਾ ਆਪ ਤੇ ਚੱਲ ਚਲੇ ਜਾਂਦੇ ਹਾਂ, ਫਿਰ ਮਾਲ ਡੰਗਰ ਦਾ ਔਖਾ ਹੋ ਜਾਂਦਾ।
ਪ੍ਰਸ਼ਾਸਨ ਦੀ ਗੱਲ ਕਰੀਏ ਤੇ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਆਇਆ ਤੁਹਾਡੇ?
ਨਹੀਂ, ਜੇ ਕੋਈ ਆਇਆ ਵੀ ਹੋਇਆ ਉੱਥੇ ਪੁਲ ਤੋਂ ਹੀ ਆਣ ਕੇ ਮੁੜ ਗਿਆ, ਉਹ ਘਰਾਂ 'ਚ ਕੋਈ ਨਹੀਂ ਆਇਆ। ਚੋਈ ਜਾਂਦੀਆਂ ਵਾ ਹੁਣ ਉਧਰ ਵਾ ਕੇ ਆਈ ਤੇ ਨਾ ਕਿੰਨੇ ਦਿਨ ਹੋ ਗਏ ਮੀਂਹ ਪੈ ਪੈਣਾ, ਉੱਥੋਂ ਛੱਤ ਨੀਵੀਂ ਹੋ ਗਈ ਆ ਕਾਫੀ, ਅੰਬਾਲੇ ਮਤਲਬ ਠਾਣ ਹੋ ਗਿਆ। ਜੇ ਕੱਲ ਨੂੰ ਕੋਈ ਨੁਕਸਾਨ ਹੋ, ਕੌਣ ਜ਼ਿੰਮੇਵਾਰ? ਕਿ ਮੰਗਤੇ ਬਣੇ ਪਏ ਆ।
ਭੈਣ, ਪਤਾ ਕੀ ਹੈ, ਇਹ ਟਾਈਮ ਨਿਕਲ ਜਾਣਾ ਹੀ, ਪਰ ਤੁਸੀਂ ਟਾਈਮ ਚੇਤੇ ਰੱਖਿਓ। ਜਦੋਂ ਇਹ ਵੋਟਾਂ ਲੈਣ ਆਣਾ, ਉਦੋਂ ਆਹ ਚੀਜ਼ ਸਾਹਮਣੇ ਜ਼ਰੂਰ ਰੱਖਿਓ।
ਦੇਖੋ, ਜਿੱਦਾਂ ਹੁਣ ਆਹੀ ਘਰ ਆਪਾਂ ਅ, ਦਿਖਾਉਣ ਦੀ ਕੋਸ਼ਿਸ਼ ਕਰੀਏ, ਇਹ ਘਰ, ਇਹ ਇਹਨਾਂ ਦੇ ਹਾਲਾਤ ਕਿੱਦਾਂ ਦੇ ਹੋਣਗੇ ਜਦੋਂ ਇਹ, ਅ, ਮਤਲਬ ਘਰ ਦੇ ਆਪਾਂ ਕਹਿੰਦੇ ਨਾ ਕਿ ਸਭ ਕੁਝ ਆਉਂਦਾ ਹੋਏਗਾ, ਤੇ ਇੱਥੇ ਮੈਨੂੰ ਲੱਗਦਾ ਕਿ ਤਰਪਾਲ ਦੀ ਜ਼ਰੂਰਤ ਵੀ ਹੋਣੀ ਹੈ।
ਤੰਜੋ ਭਾਜੀ, ਇੱਥੇ ਤਰਪਾਲ ਦੀ ਦੇਖੋ, ਹੁਣ ਜਿਹੜਾ ਮ- ਸਹੀ ਬੰਦਾ ਹੋਏਗਾ ਨਾ, ਉਹ ਪਹਿਲੀ ਗੱਲ ਤੇ ਮੰਗੇਗਾ ਹੀ ਨਹੀਂ ਅਣਖ ਦੇ ਨਾਲ, ਕਿਉਂਕਿ ਆਪਣੇ ਪੰਜਾਬੀਆਂ ਦਾ ਖੂਨ ਹੀ ਇਦਾਂ ਦਾ ਵਾ, ਅੰਦਰ ਦੇ ਅੰਦਰ ਘੁੱਟਦੇ ਰਹਿਣਗੇ ਪਰ ਮੰਗਣਗੇ ਨਹੀਂ। ਪਰ ਜਿਹੜੇ ਜ਼ਰੂਰਤ ਆ, ਉਹ ਸਹੀ ਮਾਇਨੇ 'ਚ ਜ਼ਰੂਰਤ ਇਹਨਾਂ ਨੂੰ ਆ।
ਹੂੰ ਜੀ
ਤੇ ਮੈਂ ਤੇ ਇਹੀ ਚ- ਸਾਰਿਆਂ ਨੂੰ ਚਾਹੂੰਗਾ ਕਿ ਮੇਰੇ ਵੀਰੋ, ਇਹ ਦੇਖੋ, ਆਪਣਾ ਪੰਜਾਬ ਹਮੇਸ਼ਾ ਦੇਣ ਦੇਣ ਵਾਲੇ ਪਾਸੇ ਖੜਾ ਰਿਹਾ ਵਾ, ਪਰ ਇਹ ਹੈ ਕਿ ਅੱਜ ਆਪਾਂ ਉਹਨੂੰ ਮੰਗਤਾ ਨਾ ਬਣਾ ਦਈਏ ਕਿ ਜਿਹੜਾ ਬੰਦਾ ਦੇਖੋ ਟਰਾਲੀ ਦੇ ਪਿੱਛੇ ਚੜਿਆ ਹੁੰਦਾ ਜਾਂ ਟਰਾਲੀ ਦੇ ਨਾਲ ਲਮਕਿਆ ਹੁੰਦਾ। ਜ਼ਰੂਰਤ ਆ ਕਿ ਜਿਹੜਾ ਤੁਹਾਡਾ ਦਾਨ ਆ, ਤੁਹਾਡੀ ਜਿਹੜੀ ਸੇਵਾ ਵਾ, ਉਹ ਸਹੀ ਪਾਸੇ ਜਾਵੇ। ਜ਼ਰੂਰਤ ਆ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਖੜੇ ਹੋਣ ਦੀ।
ਜੀ।
ਬਾਕੀ ਮੈਂ ਫਿਰ ਆਪਣੇ ਤੰਜੂ ਸਾਹਿਬ, ਤੁਹਾਡੇ ਮਾਧਿਅਮ ਨਾਲ ਇਹ ਕਹੂੰਗਾ ਕਿ ਜਿਹੜੇ ਪਰਿਵਾਰ
ਮੈਂ ਮੈਂ ਇੱਕ ਮਿੰਟ, ਇੱਕ ਮਿੰਟ ਬਸ ਭੈਣ ਜੀ, ਕਿਹੜੀ ਕਿਹੜੀ ਤੁਹਾਡੇ ਇੱਥੇ ਜ਼ਰੂਰਤਾਂ ਕੀ ਕੀ ਨੇ ਹੈਗੀਆਂ ਇਸ ਟਾਈਮ?
ਸਾਨੂੰ ਉੱਥੇ ਕੋਈ ਨਹੀਂ ਔਖਾ ਚ ਪੱਚੀ ਛੱਬੀ ਦਿਨ ਹੋ ਗਏ ਪਾਣੀ 'ਚ, ਤੁਹਾਨੂੰ ਪਤਾ ਬਾਹਰ ਵੀ ਜਾ ਨਹੀਂ ਹੋਇਆ, ਘਰਾਂ 'ਚ ਹੀ ਬੱਝੇ ਹੋਏ ਆ।
ਹੂੰ
ਤੇ ਨੀਚੋਂ ਪਾਣੀ ਆ ਤੇ ਉੱਪਰੋਂ ਛੱਤਾਂ ਸਾਡੀਆਂ ਚੋ ਚੋ ਕੇ ਮੰਦਾ ਹਾਲ ਹੋਇਆ ਪਿਆ ਘਰ ਦਾ। ਸਾਡੇ ਜਾ ਕੇ ਦੇਖੋ ਕਮਰਿਆਂ ਦੇ ਵਿੱਚ ਪਾਣੀ ਪਾਣੀ ਆ, ਬਹੁਤ ਔਖਾ ਇੱਥੇ ਰਹਿਣਾ।
ਜੀ
ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਕਿ ਸਾਡਾ ਸਾਨੂੰ ਪੰਨ ਦਾ ਕੁਛ ਨਾ ਕੁਛ ਕਰਕੇ ਦਿੱਤਾ ਜਾਏ।
ਜੀ ਲਿਆਓ ਜੀ ਤਰਪਾਲ ਵੀ ਦਿਓ ਇੱਕ ਆਪਣਾ, ਕਿਉਂਕਿ ਇਹਨਾਂ ਨੂੰ ਜ਼ਰੂਰਤ ਹੋਣੀ ਹੈ।
ਨਹੀਂ ਪਾਈ ਆ ਤਰਪਾਲ, ਪਾਇਆ ਵੀ ਚੋਈ ਜਾਂਦੇ ਨੇ।
ਹੂੰ ਕਿੰਨੇ ਕਿੰਨੇ ਪਰਿਵਾਰ ਹੈ ਜੀ ਇੱਥੇ ਤੁਹਾਡੇ?
ਹਾਂਜੀ, ਇੱਥੇ ਅਸੀਂ ਦੋ ਜਾਣੇ ਹੀ ਆ ਇਸ ਟਾਈਮ, ਬਾਕੀ ਰਿਸ਼ਤੇਦਾਰਾਂ ਦੇ ਗਏ ਵਾ।
ਜੀ ਤੇ ਕਿੰਨੀ ਜ਼ਮੀਨ ਜਮੂਨ ਤੁਹਾਡੀ ਹੈਗੀ?
ਹਾਂਜੀ, ਜ਼ਮੀਨ ਹੈਗੀ ਸੱਤ ਕਿੱਲੇ।
ਹੂੰ ਹੁਣ ਤਾਂ ਮੈਨੂੰ ਲੱਗਦਾ ਕਿ ਜਿੱਦਾਂ ਮਹੀਨਾ ਡੇਢ ਮਹੀਨਾ ਹੋ ਗਿਆ, ਬਚਿਆ ਹੀ ਕੁਛ ਨਹੀਂ ਹੋਣਾ।
ਹਾਂਜੀ। ਨਹੀਂ, ਉਹ ਕਣਕ ਦੀ ਵੀ ਆਸ ਨਹੀਂ ਹੈਗੀ ਵੀ ਬੀਜੀ ਜਾਣੀ ਆ ਜਾਂ ਨਹੀਂ ਬੀਜੀ ਜਾਣੀਗੀ, ਬਹੁਤ ਔਖਾ।
ਹੂੰ ਠੀਕ ਹੈ ਜੀ। ਹੋਰ ਮਤਲਬ ਕਿ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਆਇਆ ਤੁਹਾਡੇ?
ਹਾਂਜੀ। ਨਹੀਂ, ਜੇ ਕੋਈ ਆਇਆ ਵੀ ਹੋਇਆ ਉੱਥੇ ਪੁਲ ਤੋਂ ਹੀ ਆਣ ਕੇ ਮੁੜ ਗਿਆ, ਉਹ ਘਰਾਂ 'ਚ ਕੋਈ ਨਹੀਂ ਆਇਆ।
ਹੂੰ ਦੇਖੋ ਥੋੜਾ ਅੱਗੇ ਆਓ ਤੁਸੀਂ ਵੀ, ਇਹ ਲੈ ਕੇ ਆਓ ਕੈਮਰਾ।
ਹਾਂਜੀ।
ਤੇ ਚਲੋ ਵੈਸੇ ਕਹਿੰਦੇ ਹੁੰਦੇ ਆ ਕਿ ਇਹ ਚੀਜ਼ ਦਿਖਾਣੀ ਨਹੀਂ, ਬਟ ਹੁਣ ਕੀ ਕਰੀਏ, ਮਜਬੂਰੀ ਹੈ। ਘਰ ਦੇ ਹਾਲਾਤ ਦੇਖੋਗੇ ਨਾ ਤੁਸੀਂ ਤਾਂ ਦੇਖੋ ਘਰ ਨੂੰ ਬਚਾਉਣ ਵਾਸਤੇ ਘਰ ਦੇ ਉੱਪਰ, ਕਿਉਂਕਿ ਕਹਿੰਦੇ ਕਮਰੇ 'ਚ ਹੁੰਦੇ ਆ, ਤੇ ਉੱਪਰ ਇਹਨਾਂ ਵਿਚਾਰਿਆਂ ਨੇ ਤਰਪਾਲਾਂ ਪਾਈਆਂ।
ਹਾਂਜੀ, ਉਹ ਦੇਖੋ ਜਾ ਕੇ ਅੰਦਰ ਕਾਫੀ ਪਾਣੀ ਖੜਿਆ ਹੋਇਆ ਵਾ, ਚੋ ਚੋ ਕੇ ਵੀ ਮਤਲਬ ਸਮਾਨ ਮੈਂ ਤਾਂ ਰੱਖਿਆ ਵਾ।
ਹੂੰ ਆ ਜਾਓ ਜੀ, ਆ ਜਾਓ। ਤੁਹਾਡੇ ਇੱਥੇ ਘਰ ਦੇ ਵਿੱਚ ਕੋਈ ਡੋਗ ਵਗੈਰਾ ਤਾਂ ਨਹੀਂ ਹੈਗਾ?
ਨਹੀਂ ਨਹੀਂ
ਜੇ ਕਿਉਂਕਿ ਫੀਡ ਚਾਹੀਦੀ ਤਾਂ ਉਹ ਵੀ ਤੁਹਾਨੂੰ ਦਈਏ।
ਨਹੀਂ, ਉਹ ਮਾਲ ਡੰਗਰ ਦਾ ਆ ਜਾਂਦਾ ਰਾਸ਼ਨ। ਹਾਂਜੀ, ਚਾਰਾ ਵਗੈਰਾ ਆ ਜਾਂਦਾ ਵਾ ਤੇ ਉਹ ਅਸੀਂ ਲਿਆ ਕੇ ਰੱਖਿਆ ਘਰੇ।
ਹਾਂਜੀ। ਹੂੰ
ਹਾਂਜੀ, ਜ਼ਿਆਦਾ ਹੀ ਔਖਾ ਵਾ ਕਿ ਸਮਾਨ ਸਮੂਨ ਸਾਡਾ ਹੁਣ ਅੰਦਰਾਂ 'ਚ ਵੀ ਤੁਹਾਨੂੰ ਪਤਾ ਕਿੱਥੇ ਸਾਂਭਣਾ ਵਾ।
ਉਹ ਦਿਖਾਈਓ ਘਰ ਦੇ ਹਾਲਾਤ ਜਿਹੜੇ ਨਾ।
ਆਹ ਦੇਖੋ, ਆਹ ਕਮਰਾ ਪਾਣੀ ਨਾਲ ਹੀ ਭਰਿਆ ਪਿਆ, ਮਤਲਬ ਹਜੇ ਤਾਂ ਕਾਫੀ ਸੁੱਕ ਗਿਆ।
ਹੂੰ ਜਿਹੜਾ ਕਹਿੰਦੇ ਨਾ ਕਿ ਬੈੱਡ ਵੀ ਤੁਹਾਨੂੰ ਮਤਲਬ ਕਿ ਨੀਚੇ ਰੱਖ ਕੇ।
ਉਹ ਫਿਰ ਪਾਣੀ ਦਾ ਕਰਕੇ ਅਸੀਂ ਉੱਚੇ ਕੀਤੇ ਸੀ ਵੀ ਜੇ ਪਾਣੀ ਜ਼ਿਆਦਾ ਚੜੂਗਾ ਤੇ ਕਮ ਸੇ ਕਮ ਬੈੱਡ ਤੇ ਬਚ ਜਾਣਗੇ।
ਹੂੰ
ਤੇ ਪਰ ਚਲੋ ਉਹ ਤੇ ਨਹੀਂ, ਉੱਪਰੋਂ ਛੱਤਾਂ ਆ ਚੋਈ ਜਾਂਦੀਆਂ ਵਾ। ਹੁਣ ਉਧਰ ਵਾ ਕੇ ਆਈ ਦੇਣਾ, ਕਿੰਨੇ ਦਿਨ ਹੋ ਗਏ ਮੀਂਹ ਪੈ ਪੈਣਾ, ਉੱਥੋਂ ਛੱਤ ਨੀਵੀਂ ਹੋ ਗਈ ਆ ਕਾਫੀ, ਅੰਬਾਲੇ ਮਤਲਬ ਠਾਹ ਨੂੰ ਹੋ ਗਏ ਆ।
ਹੂੰ
ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋਊ, ਕੌਣ ਜ਼ਿੰਮੇਵਾਰ?
ਤੇ ਤੁਸੀਂ ਇੱਥੋਂ ਬਾਹਰ ਕਿਉਂ ਨਹੀਂ ਚਲ ਜਾਂਦੇ? ਕਿਉਂਕਿ ਮੈਨੂੰ ਤਾਂ ਲੱਗਦਾ ਕਿ ਘਰ ਜੇ ਤੀਹ ਦਿਨ ਹੋ ਗਏ ਜਾਂ ਮਹੀਨਾ ਤੋਂ ਉੱਪਰ ਹੋ ਗਿਆ ਤੇ ਨੀਹਾਂ ਦਾ ਨੁਕਸਾਨ ਵੀ ਹੋਇਆ ਹੀ ਹੋਣਾ।
ਹਾਂਜੀ, ਹੋਇਆ ਵੀ ਇੱਧਰੋਂ ਨੀਂਹ ਬੈਠ ਗਈ ਪਰਲੇ ਬੰਨੋਂ। ਆਹ ਰਸੋਈ ਦੇਖੋ ਜਾ ਕੇ, ਕਾਫੀ ਤੇੜ ਆ ਗਈ ਆ ਵਿੱਚ।
ਹੂੰ
ਪਰ ਕਿੱਥੇ ਚਲ ਜਾਈਏ ਹੁਣ, ਬੱਚੇ ਨੇ ਆ, ਗਾਵਾਂ ਮੱਝਾਂ ਨੇ, ਇੰਨਾ ਆਪ ਤੇ ਚੱਲ ਚਲੇ ਜਾਂਦੇ ਹਾਂ, ਫਿਰ ਮਾਲ ਡੰਗਰ ਦਾ ਔਖਾ ਹੋ ਜਾਂਦਾ।
ਨਹੀਂ ਦੇਖੋ ਭੈਣ ਜੀ, ਆਪਾਂ ਦੇਖਿਆ ਤੁਹਾਡੇ ਇੱਥੇ ਇਲਾਕੇ 'ਚ ਮੈਨੂੰ ਲੱਗਦਾ ਪੰਜ ਸੱਤ ਘਰ ਤਾਂ ਮਤਲਬ ਪਰਮਾਤਮਾ ਨਾ ਕਰੇ ਇੱਦਾਂ ਹੋਵੇ, ਪਰ ਇਦਾਂ ਦੇ ਹਾਲਾਤ ਹੋ ਚੁੱਕੇ ਆ।
ਹਾਂਜੀ, ਪਰ ਕੀ ਕਰੀਏ, ਨਹੀਂ ਕੋਈ ਹੈ ਟਿਕਾਣਾ ਜਾਣ ਨੂੰ।
ਹੂੰ
ਸਾਡਾ ਵੀ ਕਿਹੜਾ ਜੀਅ ਕਰਦਾ ਇਹੋ ਜਿਹੇ 'ਚ, ਤੁਹਾਨੂੰ ਪਤਾ ਤੁਸੀਂ ਦਸ ਪੰਦਰਾਂ ਮਿੰਟ ਕੱਢੋਗੇ ਬਹੁਤ ਔਖੇ ਕੱਢਣੇ ਆ, ਤੇ ਅਸੀਂ ਇੱਥੇ ਜ਼ਿੰਦਗੀ ਕੱਢਣੀ ਆ।
ਬਿਲਕੁਲ ਔਖਾ ਜੀ, ਬਿਲਕੁਲ। ਹੂੰ
ਤੰਜੂ ਭਾਜੀ, ਇਹ ਸਰਕਾਰਾਂ ਜਿਹੜੀਆਂ ਹੈਗੀਆਂ ਨਾ, ਉਹ ਸਿਰਫ ਫੋਟੋਆਂ ਖਿਚਵਾਉਣ ਨੂੰ ਆ। ਹੁਣ ਕੋਈ ਵੀ ਆਪਾਂ ਦੇਖ ਲਿਆ, ਕੋਈ ਮੰਤਰੀ ਆਂਦਾ, ਗੋਡਿਆਂ ਤੱਕ ਪਜਾਮਾ ਕੀਤਾ ਹੁੰਦਾ, ਪਾਣੀ 'ਚ ਲੱਕੋਂ ਤੱਕ ਵੜਿਆ ਹੁੰਦਾ ਵਾ, ਫੋਟੋ ਖਿਚਾ ਕੇ ਚੱਲ ਜਾਂਦਾ। ਕੀ ਸਰਕਾਰ ਤੁਹਾਨੂੰ ਦੇਖ ਕੇ ਖਿੱਚ ਪੈਂਦੀ ਪਈ ਹੈ, ਮੈਨੂੰ ਦੇਖ ਕੇ ਖਿੱਚ ਪੈਂਦੀ, ਕਿ ਸਰਕਾਰਾਂ ਨੂੰ ਨਹੀਂ ਪੈਂਦੀ ਹੋਣਗੇ?
ਦੇਖੋ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਆਪਾਂ ਘਰਾਂ 'ਚ ਜਾ ਕੇ ਦੇਖਾਂਗੇ ਕਿਹੜੇ ਘਰਾਂ ਦੇ ਹਾਲਾਤ ਆ, ਤੁਹਾਨੂੰ ਇੱਥੇ ਪਤਾ ਲੱਗੂ ਕਿਹੜੇ ਘਰਾਂ ਦੀ ਕੀ ਲੋੜ ਆ।
ਹਾਂਜੀ, ਹਾਲਾਤ ਸਾਹਮਣੇ ਆ ਤੁਹਾਡੇ, ਤੁਸੀਂ ਦੇਖ ਹੀ ਰਹੇ ਜੇ।
ਹੂੰ
ਬਹੁਤ ਔਖਾ ਸਾਨੂੰ ਪਤਾ ਜਿੱਦਾਂ ਦਿਨ ਕੱਟਣ ਦੇ ਅਸੀਂ ਇੱਥੇ।
ਅੱਛਾ ਜੀ, ਚਲੋ ਅ, ਇਹ ਵੀਰ ਸਾਡੇ ਨਾ ਐਨ ਜੀ ਓ ਤੋਂ ਆਏ, ਤੁਹਾਡੇ ਲਈ ਚਲੋ ਜੋ ਵੀ ਸਰਦਾ ਬੰਦਾ ਲੈ ਕੇ ਆਏ ਆ। ਕੁਛ ਤੁਸੀਂ ਇਹਨਾਂ ਨੂੰ ਉਹ ਚੀਜ਼ ਦੱਸੋ ਕਿ ਜਿਹੜੀ ਲੋਕਾਂ ਦੀ ਲੋੜ ਆ, ਕਿਉਂਕਿ ਮੈਨੂੰ ਲੱਗਦਾ ਕਿ ਰੋਜ਼ਾਨਾ ਜਿਹੜਾ ਰਾਸ਼ਨ ਰੋਜ਼ਾਨਾ ਵਾਲਾ ਉਹ ਇਸ ਟਾਈਮ ਲੋਕਾਂ ਨੇ ਬਹੁਤ ਕਈ ਕਈ ਲੋਕ ਤਾਂ ਇਕੱਠੇ, ਕਈ ਲੋਕਾਂ ਨੇ ਦੋ ਦੋ ਸਾਲ ਦਾ ਇਕੱਠਾ ਵੀ ਕਰ ਲਿਆ, ਲਾਲਚ ਕਰ ਰਹੇ।
ਨਹੀਂ, ਰਾਸ਼ਨ ਤੇ ਬਹੁਤ ਆਇਆ, ਆਪਾਂ ਨਹੀਂ ਕਹਿੰਦੇ ਰਾਸ਼ਨ ਕਾਫੀ ਆਇਆ ਘਰਾਂ 'ਚ। ਹਾਂਜੀ ਹਾਂਜੀ, ਕਰ ਲਿਆ ਵਾ। ਹਾਂਜੀ ਬਿਲਕੁਲ, ਪਰ ਕੀ ਕਰਨਾ, ਉਹ ਵੀ ਸਹੀ ਆ ਆਪਣੀ ਜਗ੍ਹਾ ਤੇ। ਕਣਕ ਦੀ ਕੋਈ ਹੈ ਨਹੀਂ ਮਿਹਨਤ ਵੀ ਕਿਸੇ ਨੂੰ ਵੀ ਕਿੱਥੋਂ ਪੈਸਾ ਆਉਣਾ ਕਿੱਥੋਂ ਨਹੀਂ ਆਉਣਾ। ਚਾਰ ਦਿਨ ਪਾਣੀ ਆ ਤਾਂ ਸਭ ਨੇ ਆਉਣਾ ਵਾ, ਮੁੜ ਕੇ ਕਿਸੇ ਨੇ ਸਾਡੀ ਸਾਰ ਨਹੀਂ ਲੈਣੀ ਹਨਾ। ਸਾਨੂੰ ਗਾਂਹ ਦਾ ਸੋਚਣਾ ਪੈਂਦਾ ਵੀ ਗਾਂਹ ਅਸੀਂ ਕੀ ਵਰਤਣਾ ਵਾ, ਇਸ ਲਈ ਸਾਨੂੰ ਜਮ੍ਹਾਂ ਕਰਨਾ ਪੈਂਦਾ ਵਾ।
ਹੂੰ
ਮਜਬੂਰੀ ਹੈ ਸਾਡੀ ਵੀ, ਅਸੀਂ ਚਾਹੁੰਦੇ ਨਹੀਂ ਕਿਸੇ ਕੋਈ ਚਾਹੁੰਦਾ ਕਿਸੇ ਤੋਂ ਕੋਈ ਮੰਗੇ, ਅਸੀਂ ਖੁਦ ਮਾਲਕ ਆਣਾ ਵੀ ਪੈਲੀ ਦੇ। ਅਸੀਂ ਤਾਂ ਆਪ ਚਾਹੁੰਦੇ ਕਿ ਰੱਬ ਸਾਨੂੰ ਵੀ ਇਹੋ ਜਿਹਾ ਬਣਾਵੇ ਕਿ ਇਹਨੂੰ ਦਾਨ ਕਰੀਏ।
ਸੱਤ ਕਿੱਲੇ ਤੋਂ ਦੱਸੋ।
ਮੰਗਣ ਨੂੰ ਕਿਸੇ ਦਾ ਵੀਰੇ ਜੀਅ ਨਹੀਂ ਕਰਦਾ, ਪਰ ਕੀ ਕਰੀਏ ਹੁਣ ਹਾਲਾਤ ਹੀ ਇਦਾਂ ਦੇ ਬਣੇ ਪਏ ਆ ਕਿ ਮੰਗਤੇ ਬਣੇ ਪਏ ਆ।
ਵੈਸੇ ਵੀ ਪੰਜਾਬੀ ਵੈਸੇ ਮੰਗਦਾ ਨਹੀਂ, ਪਰ ਹੁਣ ਮਜਬੂਰੀ ਹੈ।
ਮਜਬੂਰੀ ਬਹੁਤ ਜ਼ਿਆਦਾ, ਤੁਸੀਂ ਦੇਖ ਲਓ ਅਸੀਂ ਰਾਤ ਨੂੰ ਆ ਰਾਤ ਦਾ ਟਾਈਮ ਨਾ ਅੰਦਰ ਸੌਣ ਜੋਗੇ ਨਾ ਬਾਹਰ ਸੌਣ ਜੋਗੇ ਆ। ਕਈ ਵਾਰ ਰਾਤ ਜਾਗ ਕੇ ਕੱਟਦੇ ਆ। ਆ ਤੁਹਾਡੇ ਸਾਹਮਣੇ ਆ ਬੈੱਡ ਬੁੱਡ ਸਭ ਭਿੱਜਾ ਪਿਆ, ਸਭ ਮੀਂਹ ਦਾ ਪਾਣੀ ਆ ਕਮਰਿਆਂ ਦੇ ਵਿੱਚ।
ਭੈਣ ਪਤਾ ਕੀ ਹੈ, ਇਹ ਟਾਈਮ ਨਿਕਲ ਜਾਣਾ ਹੀ, ਪਰ ਤੁਸੀਂ ਟਾਈਮ ਚੇਤੇ ਰੱਖਿਓ। ਜਦੋਂ ਇਹ ਵੋਟਾਂ ਲੈਣ ਆਣਾ ਉਦੋਂ ਆਹ ਚੀਜ਼ਾਂ ਸਾਹਮਣੇ ਜ਼ਰੂਰ ਰੱਖਿਓ, ਪਰ ਆਪਾਂ ਲੋਕੀ ਆਪਾਂ ਭੁੱਲ ਜਾਂਦੇ ਆ ਚੀਜ਼ਾਂ।
ਅਸੀਂ ਵੋਟ ਕਿਸੇ ਨੂੰ ਉਹੀ ਨਾ ਵੀ ਭੁੱਲ ਜਾਂਦੇ ਆ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀਗੀ, ਸਾਡੀ ਕਿਸੇ ਨੇ ਨਹੀਂ ਸੁਣੀ ਆਣ ਕੇ ਘਰਾਂ 'ਚ। ਜੇ ਕੋਈ ਆਇਆ ਵੀ ਉੱਥੋਂ ਪੁਲ ਤੋਂ ਆ ਕੇ ਉੱਥੋਂ ਚਲੇ ਗਏ ਨੇ, ਘਰੇ ਕੋਈ ਨਹੀਂ ਆਇਆ।
ਇੱਕ ਬੈੱਡ ਲਿਓ। ਤੁਹਾਨੂੰ ਭੈਣ ਜੀ ਜਿਹੜੀ ਇੱਕ ਚੀਜ਼ ਜ਼ਰੂਰ ਦੱਸਿਓ, ਕਿਉਂਕਿ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਹੜੀ ਅ, ਲੋੜ ਦੀ ਚੀਜ਼ਾਂ ਜਿਹੜੀਆਂ ਨਾ ਲੋਕਾਂ ਤੱਕ ਪਹੁੰਚ ਜਾਣ, ਕਿਹੜੀ ਕਿਹੜੀ ਚੀਜ਼ ਜਿਹੜੀ ਅਸੀਂ ਨਾ ਅੱਜ ਤੁਹਾਡੇ ਤੱਕ ਨਹੀਂ, ਅਸੀਂ ਕਿਤੇ ਹੋਰਾਂ ਤੱਕ ਵੀ ਪਹੁੰਚ ਜਾਵੇ, ਕਿਹੜੀ ਕਿਹੜੀ ਚੀਜ਼ ਚਾਹੀਦੀ ਜੋ ਜੋ ਅ, ਸ- ਸੱਚ ਚਾਹੀਦੀ ਹੈ।
ਨਹੀਂ, ਸੌਦਾ ਸੌਦਾ ਵੀ ਕਾਫੀ ਆ ਗਿਆ, ਮਾਲ ਡੰਗਰ ਦਾ ਵੀ ਆਈ ਜਾਂਦਾ। ਚਲੋ ਜਿੰਨਾਂ ਦੇ ਹਨਾ ਵੀ ਸਭ ਕੁਛ ਰੁੜ ਗਿਆ, ਮੇਰੇ ਖਿਆਲ ਨਾਲ ਉਹਨਾਂ ਨੂੰ ਲੀੜਾ ਕੱਪੜਾ ਜੋ ਜ਼ਰੂਰਤ ਦੀਆਂ ਚੀਜ਼ਾਂ ਦਿੱਤੀਆਂ ਜਾਣੀਆਂ ਚਾਹੀਦੀਆਂ, ਹਰੇਕ ਦੀ ਹੈਲਪ ਕਰਨੀ ਚਾਹੀਦੀ ਆ।
ਇਸ ਟਾਈਮ ਤਾਂ ਹਾਲਾਤ ਇਹ ਵੀ ਹੈ ਨਾ ਕਿ ਮੇਰੇ ਹਿਸਾਬ ਨਾਲ ਕਹਿਣਾ ਨਹੀਂ ਚਾਹੀਦਾ ਕਿ ਜੇ ਕੋਈ ਬੰਦਾ ਆਪਣੇ ਪੁਰਾਣੇ ਕੱਪੜੇ ਦੇਵੇ ਤਾਂ ਇਹ ਲੋਕ ਵਿਚਾਰੇ ਉਹ ਵੀ ਲੈ ਲੈਣੇ।
ਲੈ ਲੈਂਦੇ ਆ। ਮੇਰਾ ਬੇਟਾ ਇੱਦਾਂ ਵੀ ਉਹਨੇ ਪਜਾਮੇ ਮੈਨੂੰ ਰੋਜ਼ ਕਹਿੰਦਾ, ਮੈਂ ਨਾ ਸ਼ਹਿਰ ਵੀ ਨਹੀਂ ਜਾ ਹੋਇਆ, ਮੈਂ ਚੱਲੇ ਨਹੀਂ, ਕਹਿੰਦੇ ਕਿ ਥੋੜ੍ਹੇ ਬਹੁਤੇ ਅਸੀਂ ਦੁੱਧ ਪਾਉਣੇ ਪੈਸੇ ਹੈ। ਉਹ ਮੈਨੂੰ ਕਹਿੰਦਾ ਮੇਰੇ ਕੋਲ ਪਜਾਮਾ ਆ ਦੇਖੋ, ਇੱਕ ਧੋ ਕੇ ਬਾਤਾ ਇੱਕ ਪਾ ਕੇ ਉਹ ਚਲੇ ਗਿਆ। ਬਹੁਤ ਔਖੇ ਹਾਲਾਤ ਨੇ ਸਾਡੇ, ਸਾਡੇ ਅੰਦਰ 'ਚ ਵੀ ਕੱਪੜੇ ਸਭ ਭਿੱਜ ਗਏ ਆ।
ਦੇਖੋ ਇਹ ਸੱਤ ਕਿੱਲੇ ਦੇ ਮਾਲਕ ਆ, ਸੱਤ ਕਿੱਲੇ ਵਾਲਾ ਬੰਦਾ ਜਿਹੜਾ ਨਾ ਚੰਗੀ ਭਲੀ ਰੋਟੀ ਖਾਂਦਾ। ਸੱਤ ਕਿੱਲੇ ਦਾ ਮਾਲਕ ਨੂੰ ਕਹਿੰਦੇ ਨਾ ਪੰਜ ਕਿੱਲੋ ਉੱਪਰ ਵਾਲਾ ਅ, ਜਿਹੜਾ ਹੁੰਦਾ ਉਹਨੂੰ ਵ- ਵਧੀਆ ਰੋਟੀ ਮਿਲਦੀ, ਪਰ ਉਹ ਵਿਚਾਰੇ ਕਹਿੰਦੇ ਜੇ ਕਿ ਅੱਜ ਦੀ ਡੇਟ ਵਿੱਚ ਨਾ ਕੋਈ ਇਹਨਾਂ ਲੋਕਾਂ ਨੂੰ ਪੁਰਾਣੇ ਕੱਪੜੇ ਦੇ ਦੇ ਤਾਂ ਵਿਚਾਰੇ ਉਹ ਵੀ ਲੈਣ ਲਈ ਮਜਬੂਰ ਨੇ ਘਰ ਦੇ ਹਾਲਾਤ। ਅੱਛਾ ਭੈਣ ਜੀ, ਅ, ਜੇ ਘਰ ਦੇ ਵਿੱਚ ਗੱਲ ਕੀਤੀ ਜਾਵੇ ਹੁਣ ਬਾਲਣ ਵਗੈਰਾ ਜਿਹੜੇ ਉਹ ਵੀ ਨਹੀਂ ਹੋਣੇ, ਫਿਰ ਰੋਟੀ ਪਾਣੀ ਦਾ ਕਿੱਦਾਂ ਪੱਕਦਾ?
ਰੋਟੀ ਪਾਣੀ ਇੱਦਾਂ ਹੀ ਆ, ਬਾਬਾ ਜੀ ਦੇ ਜਾਂਦੇ ਨੇ, ਸੀਚੇਵਾਲ ਸਾਹਿਬ ਤੋਂ ਆਉਂਦੀ ਆ ਰੋਟੀ, ਉਹ ਫੜਾ ਜਾਂਦੇ ਆ ਘਰਾਂ 'ਚ ਅਤੇ ਉਹਦੇ ਨਾਲ ਹੀ ਗੁਜ਼ਾਰਾ, ਸਵੇਰ ਦੀ ਰੋਟੀ ਸ਼ਾਮ ਨੂੰ ਖਾ ਲਈਦੀ ਆ।
ਹੂੰ ਹੂੰ ਤੇ ਅ, ਸਿਲੰਡਰ ਵਗੈਰਾ ਵੀ ਨਹੀਂ ਹੋਣੇ ਘਰੇ?
ਹਾਂਜੀ, ਨਹੀਂ ਸਿਲੰਡਰ 'ਤੇ ਹੈਗਾ ਆ, ਪਰ ਇਹਨਾਂ ਕਿ ਹੁਣ ਜਗ੍ਹਾ ਜਦੋਂ ਬਾਰਿਸ਼ ਵਗੈਰਾ ਹੁੰਦੀ ਨਾ ਉਦੋਂ ਥੋੜ੍ਹਾ ਔਖਾ ਹੋ ਜਾਂਦਾ ਰੋਟੀ ਦਾ।
ਠੀਕ ਹੈ,
ਅਤੇ ਉੱਧਰ ਦੇਖੋ ਅਸੀਂ ਕਣਕ ਵਗੈਰਾ ਕੱਢ ਕੇ ਮੰਜਿਆਂ 'ਤੇ ਰੱਖੀ ਹੋਈ ਆ, ਤਾਂ ਰਸੋਈ ਵੀ ਸਾਰੀ ਉਹ ਐਂ ਕਿ ਹੁਣੇ ਡਿੱਗ ਪੈਣੀ ਹੁਣੇ ਡਿੱਗ ਪੈਣੀ, ਕਾਫੀ ਉਹਦੇ 'ਚ ਤੇੜ ਆ ਚੁੱਕੀ ਆ।
ਚਲੋ ਵਾਹਿਗੁਰੂ ਕਰੇ ਇਹੋ ਜਿਹੀ ਘਟਨਾ ਨਾ ਹੋਵੇ। ਭੈਣ ਜੀ ਇਹ ਬੈੱਡ ਆ, ਇਹਦੇ ਵਿੱਚ ਤੁਹਾਨੂੰ ਮਤਲਬ ਕਿ ਇਹਨਾਂ ਨੇ ਬਣਾ ਕੇ ਦੇਣਾ ਤੁਹਾਡੇ ਪਰਿਵਾਰ, ਕਿਉਂਕਿ ਆਰਾਮ ਨਾਲ ਸੌਂ ਵੀ ਸਕਦਾ ਵਾ ਨਾ। ਤੇ ਬਾਕੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਹੋਰ ਵੀ ਚੀਜ਼ਾਂ ਆਵੇ। ਦੇਖੋ ਜੀ, ਅ, ਇਹ ਘਰ ਦੇ ਹਾਲਾਤ ਜਿਹੜੇ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਘਰ ਦੇ ਹਾਲਾਤ ਜਿਹੜੇ ਨਾ ਅ, ਪੰਜ ਤੋਂ ਛੇ ਘਰ ਆ ਜਿਹੜੇ ਇੱਥੇ ਇਸ ਟਾਈਮ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਆ। ਔਰ ਪਰਮਾਤਮਾ ਇਹ ਵੀ ਕਹਿੰਦੇ ਸਾਡਾ ਘਰ ਜਿਹੜਾ ਚੋਣ ਡਿਆ ਵਿਚਾਰਾ, ਅ, ਕੋਈ ਚੀਜ਼ ਨਹੀਂ ਬਚੀ। ਸੱਤ ਕਿੱਲੇ ਦੇ ਮਾਲਕ ਆ, ਲੇਕਿਨ ਮੰਗਣ ਨੂੰ ਮਜਬੂਰ ਆ। ਰੋ- ਰੋਟੀ ਜਿਹੜੀ ਆ, ਜਿਵੇਂ ਨਾ ਕਹਿੰਦੇ ਅ, ਇੱਕ ਮੈਂ ਦੇਖ ਰਿਹਾ ਸੀ ਇੰਟਰਵਿਊ, ਕਹਿੰਦੇ ਸੀ ਕਿ ਜਿਹੜੇ ਸੰਤ ਸੀਚੇ ਵਾਲਾ ਉਹ ਲੋਕਾਂ ਨੂੰ ਰੋਟੀਆਂ ਦੇਣ ਦੀ ਬਜਾਏ ਕੁਝ ਨਹੀਂ ਕਰ ਰਹੇ, ਤਾਂ ਇਹ ਲੋਕ ਕਹਿੰਦੇ ਆ ਕਿ ਉਹੀ ਲੈ ਕੇ ਇਹਨਾਂ ਕੋ ਆ ਰਹੇ ਆ, ਉਸ ਤੋਂ ਬਾਅਦ ਆ ਵੀ ਕੋਈ ਨਹੀਂ ਰਿਹਾ। ਤੇ ਦੂਜੀ, ਵਾਹਿਗੁਰੂ ਕਰੇ ਕਿ ਜਲਦੀ ਜਿਹੜਾ ਇਹ- ਇਹ ਜਿਹੜੀ ਮੁਸੀਬਤ ਆ, ਜਿਹੜੀ ਇਹ ਆਫਤ ਹੈ, ਜਲਦੀ ਖਤਮ ਹੋਵੇ ਔਰ ਇਹ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਸਹੀ ਤਰੀਕੇ ਨਾਲ ਰਹਿ ਸਕਣ।